ਸਤਿ ਸ੍ਰੀ ਅਕਾਲ। ਆਸ ਹੈ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਚੜ੍ਹਦੀ ਕਲਾ ਵਿੱਚ। ਮੈਂ ਬਾਰ-ਬਾਰ ਵੀਡੀਓ ਬਣਾ ਕੇ ਤੁਹਾਨੂੰ ਸਭ ਨੂੰ ਇੱਕ ਹੀ ਸੁਨੇਹਾ ਦਿੰਦਾ ਆ ਰਿਹਾ ਕਿ ਰੱਬ ਨਾਲ ਪਿਆਰ ਕਰੋ ਤੇ ਰੱਬ ਦੇ ਵਿੱਚ ਵਿਲੀਨ ਹੋ ਜਾਓ ਤੇ ਜਿੰਨੀ ਜ਼ਿੰਦਗੀ ਤੁਸੀਂ ਇਸ ਧਰਤੀ ਤੇ ਗੁਜ਼ਾਰਨੀ ਆ, ਉਹ ਬਿਸਮਾਦੀ ਜ਼ਿੰਦਗੀ ਗੁਜ਼ਾਰੋ, ਆਨੰਦ ਨਾਲ ਭਰੀ ਜ਼ਿੰਦਗੀ ਗੁਜ਼ਾਰੋ। ਪਰ ਬਹੁਤੇ ਮੇਰੇ ਦੋਸਤ ਮਿੱਤਰ ਜਾਂ ਵੀਡੀਓ ਸੁਣਨ ਵਾਲੇ ਕੁਝ ਲੋਕ ਜਿਹੜੇ ਮੇਰੇ ਨਾਲ ਗੱਲ ਕਰਦੇ, ਉਹ ਕਹਿੰਦੇ ਅਸੀਂ ਇਹ ਕਿਵੇਂ ਕਰ ਸਕਦੇ, ਸਾਡੇ ਤਾਂ ਦਿਮਾਗ ਤੇ ਚਿੰਤਾਵਾਂ ਹੀ ਬੜੀਆਂ, ਬਹੁਤ ਤਰ੍ਹਾਂ ਦੇ ਦੁੱਖ ਆ, ਬਹੁਤ ਤਰ੍ਹਾਂ ਦੇ ਫਿਕਰ ਆ, ਇਹਨਾਂ ਨੂੰ ਦੂਰ ਹੋਣ ਕਿਵੇਂ ਕਰੀਏ? ਜੇ ਦੂਰ ਹੋਣਗੇ ਤਾਂ ਅਸੀਂ ਰੱਬ ਨੂੰ ਮਿਲਣ ਬਾਰੇ ਸੋਚੀਏ, ਪਿਆਰ ਦੀ ਗੱਲ ਸੋਚੀਏ। ਸਾਡੇ ਦਿਮਾਗ 'ਚ ਤਾਂ ਹੋਰ ਹੀ ਗੱਲਾਂ ਆਉਂਦੀਆਂ ਰਹਿੰਦੀਆਂ। ਤਾਂ ਮੈਂ ਇਹ ਵੀਡੀਓ ਰਾਹੀਂ ਸਾਰਿਆਂ ਨੂੰ ਇੱਕ ਹੀ ਸੁਨੇਹਾ ਦੇਣਾ ਚਾਹੁੰਦਾ ਵੀ ਪਿਆਰ ਦਾ ਮਤਲਬ ਇਹ ਆ ਕਿ ਚਿੰਤਾਵਾਂ ਖਤਮ ਹੋ ਜਾਂਦੀਆਂ, ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਆ। ਪਰ ਜੇਕਰ ਤੁਹਾਨੂੰ ਇਹ ਭੁਲੇਖਾ ਕਿ ਇਹ ਸਾਰਾ ਕੁਝ ਠੀਕ ਹੋ ਜਾਊਗਾ, ਉਸ ਤੋਂ ਬਾਅਦ ਅਸੀਂ ਰੱਬ ਨਾਲ ਮਿਲਣ ਦੀ ਸੋਚ ਸਕਦੇ ਹਾਂ, ਤਾਂ ਉਹ ਵੀ ਤੁਹਾਨੂੰ ਸੋਚ ਮੁਬਾਰਕ। ਮੈਂ ਇਸ ਵੀਡੀਓ 'ਚ ਤੁਹਾਨੂੰ ਤੁਹਾਡੇ ਦੁੱਖਾਂ ਦਰਦਾਂ ਦਾ ਥੋੜਾ ਜਿਹਾ ਹੱਲ ਦੱਸਣ ਦੀ ਕੋਸ਼ਿਸ਼ ਕਰਦਾ ਕਿ ਜੇ ਤੁਸੀਂ ਨਹੀਂ ਰੱਬ ਨੂੰ ਮਿਲਣਾ ਚਾਹੁੰਦੇ ਤਾਂ ਪਹਿਲਾਂ ਇੱਕ ਕਨਫਰਮ ਸੋਚ ਕਰ ਲਓ, ਪੱਕਾ ਕਰ ਲਓ ਕਿ ਅਸੀਂ ਪਹਿਲਾਂ ਇਸ ਧਰਤੀ ਤੇ ਜਿਉਂਦੇ ਹੋਏ ਹਾਂ ਸੁਖੀ ਹੋਣਾ, ਆਪਦੀਆਂ ਇੱਛਾਵਾਂ ਪੂਰੀਆਂ ਕਰਨੀਆਂ, ਆਪਦੇ ਦੁੱਖ ਦੂਰ ਕਰਨੇ ਆ। ਉਸ ਤੋਂ ਬਾਅਦ ਜੇ ਸਮਾਂ ਹੋਊਗਾ ਤਾਂ ਅਸੀਂ ਰੱਬ ਨੂੰ ਮਿਲਣ ਬਾਰੇ ਵੀ ਸੋਚਾਂਗੇ। ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਭਾਈ, ਰੱਬ ਨੇ ਜਦੋਂ ਇਕੱਲਾ ਸੀ, ਉਸ ਤੋਂ ਬਾਅਦ ਉਹਨੇ ਇੱਕ ਬੈਡ ਐਨਰਜੀ, ਇੱਕ ਗੁੱਡ ਐਨਰਜੀ ਪੈਦਾ ਕੀਤੀ। ਬੈਡ ਨੂੰ ਅਸੀਂ ਆਮ ਤੌਰ ਤੇ ਰਾਖਸ਼ ਕਹਿ ਦਿੰਨੇ ਆ, ਸ਼ੈਤਾਨ ਕਹਿ ਦਿੰਨੇ ਆ। ਗੁੱਡ ਐਨਰਜੀ ਨੂੰ ਅਸੀਂ ਦੇਵਤੇ ਕਹਿ ਦਿੰਨੇ ਆ, ਫਰਿਸ਼ਤੇ ਕਹਿ ਦਿੰਨੇ ਆ, ਗੁਰਮੁਖ ਕਹਿ ਦਿੰਨੇ ਆ। ਤੇ ਇੱਕ ਉਹਨੇ ਪੈਦਾ ਕੀਤੀ ਸੋਲ, ਆਤਮਾ। ਇਹ ਗੇਮ ਆ, ਇਹ ਚਾਰੇ ਰੱਬ, ਬੈਡ ਐਨਰਜੀ, ਗੁੱਡ ਐਨਰਜੀ ਤੇ ਸੋਲ, ਇਹ ਦੀਂਹਦੇ ਨਹੀਂ, ਇਹ ਅਦ੍ਰਿਸ਼ ਆ, ਇੱਕ ਪਾਵਰ ਆ। ਤੇ ਜਿਹੜਾ ਰੱਬ ਨੂੰ ਮਿਲਣਾ ਚਾਹੁੰਦਾ, ਉਹ ਸਿੱਧਾ ਪਿਆਰ ਨਾਲ ਚੰਗੇ ਤੇ ਮਾੜੇ ਨੂੰ ਪਾਸੇ ਰੱਖਦਿਆਂ ਹੋਇਆਂ ਸਿੱਧਾ ਮਿਲ ਸਕਦਾ। ਉਹਦੇ ਵਿੱਚ ਕੋਈ ਵੀ ਰੁਕਾਵਟ ਨਹੀਂ, ਸਿਰਫ ਤੇ ਸਿਰਫ ਉਹਨੇ ਤਾਂ ਸਮਰਪਣ ਕਰ ਦੇਣਾ ਤੇ ਹਰ ਚੀਜ਼ ਨੂੰ ਗ੍ਰਹਿਣ ਕਰ ਲੈਣਾ ਜੋ ਵੀ ਉਸ ਨੂੰ ਮਿਲਿਆ। ਉਹਦੇ ਵਿੱਚ ਕੋਈ ਚੰਗਿਆਈ ਨਹੀਂ, ਕੋਈ ਬੁਰਾਈ ਨਹੀਂ, ਸਿਰਫ ਤੇ ਸਿਰਫ ਪਿਆਰ ਆ। ਜੋ ਕੁਝ ਉਹਨੂੰ ਮਿਲ ਰਿਹਾ ਉਹ ਉਸੇ ਤੇ ਹੀ ਖੁਸ਼ ਆ। ਦੂਸਰੇ ਜਿਹੜੇ ਅਸੀਂ ਲੋਕ ਦੁਨਿਆਵੀ ਲੋਕ ਹਾਂ, ਜਿਹੜੇ ਕਿ ਇਸ ਦੁਨੀਆ ਦੇ ਵਿੱਚ ਖੁਸ਼ੀ ਭਾਲਦੇ ਆ, ਤਰੱਕੀ ਭਾਲਦੇ ਆ, ਤੰਦਰੁਸਤੀ ਭਾਲਦੇ ਆ, ਲੋਕਾਂ ਤੇ ਰਾਜ ਕਰਨਾ ਭਾਲਦੇ ਆ, ਆਪ ਦੀ ਸੋਚ ਨੂੰ ਲੋਕਾਂ ਤੇ ਲਾਗੂ ਕਰਨਾ ਸੋਚਦੇ ਆ, ਆਪਣੇ ਆਪ ਨੂੰ ਬਹੁਤ ਉੱਚਾ, ਬਹੁਤ ਮਹਾਨ, ਉੱਤਮ ਸ਼ੋਅ ਕਰਨਾ ਚਾਹੁੰਦੇ ਆ, ਵਿਖਾਉਣਾ ਚਾਹੁੰਦੇ ਆ, ਉਹਨਾਂ ਨੂੰ ਇੱਕੋ ਹੀ ਸੁਨੇਹਾ ਕਿ ਜੋ ਵੀ ਤੁਸੀਂ ਪ੍ਰਾਪਤ ਕਰ ਲੈਂਦੇ ਹੋ, ਜੋ ਵੀ ਤੁਸੀਂ ਪ੍ਰਾਪਤ ਕਰਨ ਦੀ ਦੌੜ ਦੇ ਵਿੱਚ ਹੋ, ਉਹ ਰੱਬ ਨਾਲ ਮਿਲਾਪ ਦਾ ਨਹੀਂ। ਇਸ ਕਰਕੇ ਆਪਦੇ ਦਿਮਾਗ ਦੇ ਵਿੱਚੋਂ ਪਹਿਲਾਂ ਤਾਂ ਇਹ ਕੱਢ ਦਿਓ ਕਿ ਅਸੀਂ ਰੱਬ ਨੂੰ ਮਿਲਣਾ ਹੈ, ਤੇ ਰੱਬ ਦੇ ਪਾਸੇ ਕਰਦੇ ਹੋਏ ਸਿਰਫ ਤੁਸੀਂ ਆਪਦੇ ਗੋਲ ਤੇ ਸਿੱਧਾ ਜਿਹੜਾ ਦੁਨੀਆ ਦੇ ਉੱਤੇ ਰਾਜ ਕਰਨ ਦੀ, ਦੁਨੀਆ ਦੇ ਉੱਤੇ ਛਾਉਣ ਦੀ, ਦੁਨੀਆ ਤੋਂ ਚੰਗਾ ਚੰਗਾ ਬਹੁਤ ਵਧੀਆ ਅਖਵਾਉਣ ਦੀ ਜਿਹੜੀ ਸੋਚ ਆ, ਜਾਂ ਬਹੁਤ ਅਮੀਰ ਆ, ਜਾਂ ਬਹੁਤ ਗੁਣੀ ਗਿਆਨੀ ਆ, ਜਾਂ ਕੁਛ ਵੀ ਜੋ ਵੀ ਸੋਚ ਆ, ਉਸ ਨੂੰ ਆਪਦੇ ਤੇ ਸਿੱਧਾ ਕਰ ਲਓ ਤੇ ਰੱਬ ਨੂੰ ਪਾਸੇ ਕਰ ਦਿਓ, ਤਾਂ ਜੋ ਕਿ ਉਹ ਤੁਸੀਂ ਕਨਫਿਊਜ਼ ਨਾ ਹੋਵੋ ਤੇ ਆਪਦੇ ਸਿੱਧਾ ਹੋ ਰਸਤੇ ਤੇ ਚਲੇ ਜਾਓ। ਦੂਜੀ ਗੱਲ ਇੱਕ ਜ਼ਰੂਰ ਮੈਂ ਦੱਸ ਦਿਆਂ, ਜਿਵੇਂ ਬਾਬੇ ਨੇ ਕਿਹਾ ਰਿੱਧ ਸਿੱਧ ਅਵਰਾ ਸਾਧ, ਜਿਹੜੀਆਂ ਵੀ ਰਿੱਧੀਆਂ ਸਿੱਧੀਆਂ, ਮਤਲਬ ਜੋ ਵੀ ਤੁਹਾਨੂੰ ਅਮੀਰੀਆਂ ਮਿਲ ਜਾਣ ਦੁਨਿਆਵੀ, ਉਹ ਰੱਬ ਦੇ ਰਸਤੇ ਤੋਂ ਵੱਖਰੀਆਂ ਤੇ ਕਲੀਅਰ ਕਰ ਲਓ। ਹੁਣ ਮੈਂ ਤੁਹਾਨੂੰ ਇਹ ਦੱਸਣਾ, ਜੇ ਤੁਸੀਂ ਇਹ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਉਹਦੇ ਵੀ ਹੱਲ ਆ। ਇਹ ਨਹੀਂਗਾ ਕਿ ਉਹ ਪ੍ਰਾਪਤ ਨਹੀਂ ਹੋਣਗੀਆਂ, ਦੁਨੀਆ ਪ੍ਰਾਪਤ ਕਰਦੀ ਆ। ਤੇ ਉਹਦੇ ਵਾਸਤੇ ਰੱਬ ਨੇ ਜਿਹੜੀ ਚੀਜ਼ ਬਣਾਈ ਆ, ਗੁੱਡ ਐਨਰਜੀ ਤੇ ਬੈਡ ਐਨਰਜੀ, ਉਹ ਅਸੀਂ ਦੋਵਾਂ ਦੀ ਹੀ ਮਿਲ ਕੇ ਹੀ ਇਹ ਚੀਜ਼ਾਂ ਨੂੰ ਪ੍ਰਾਪਤ ਕਰਦੇ ਹਾਂ। ਕਿਉਂਕਿ ਜਦੋਂ ਅਸੀਂ ਅੱਗੇ ਵਧਣਾ, ਅੱਗੇ ਵਧਣ ਦਾ ਮਤਲਬ ਆ ਦੂਜਿਆਂ ਨੂੰ ਪਿੱਛੇ ਕਰਨਾ, ਪਿੱਛੇ ਸਿੱਟਣਾ, ਤਾਂ ਮਤਲਬ ਇਹ ਇੱਕ ਦੌੜ ਨਹੀਂ ਗੀ, ਇਹ ਇੱਕ ਜੰਗ ਆ ਜਿਹਦੇ ਵਿੱਚ ਅੱਠ ਅਰਬ ਲੋਕਾਂ ਨਾਲ ਤੁਹਾਡੀ ਜੰਗ ਆ, ਤੁਹਾਡੇ ਆਪ ਦੇ ਆਪ ਨਾਲ, ਤੁਹਾਡੇ ਪਰਿਵਾਰਕ ਮੈਂਬਰਾਂ ਨਾਲ, ਤੁਹਾਡੇ ਨਾਲ ਕੰਮ ਕਰਨ ਵਾਲੇ ਲੋਕਾਂ ਨਾਲ, ਤੁਹਾਡੇ ਨਾਲ ਦੇ ਸਮਾਜ ਨਾਲ, ਇਸ ਦੁਨੀਆ ਦੇ ਹਰ ਇੱਕ ਬੰਦੇ ਨਾਲ ਤੁਹਾਡੀ ਜੰਗ ਆ ਕਿ ਸਭ ਤੋਂ ਉੱਤਮ ਤੁਸੀਂ ਹੋ ਤੇ ਤੁਸੀਂ ਅੱਗੇ ਆਉਣਾ ਚਾਹੁੰਦੇ ਹੋ। ਇਸ ਕਰਕੇ ਅੱਗੇ ਤਾਂ ਹੀ ਆਉਂਗੇ ਜੇਕਰ ਤੁਸੀਂ ਦੂਜਿਆਂ ਸਾਰਿਆਂ ਨੂੰ ਪਿੱਛੇ ਸਿੱਟੋਗੇ। ਉਹ ਪਿੱਛੇ ਕਿਸੇ ਵੀ ਤਕਨੀਕ ਨਾਲ, ਜੁਗਤੀ ਨਾਲ, ਝੂਠ ਬੋਲ ਕੇ, ਪਖੰਡ ਕਰਕੇ, ਪਿਆਰ ਦਾ ਡਰਾਮਾ ਕਰਕੇ, ਧੋਖਾ ਧੜੀ ਕਰਕੇ, ਕਿਸੇ ਤੇ ਜ਼ੁਲਮ ਕਰਕੇ, ਕਿਵੇਂ ਵੀ ਕੀਤਾ ਜਾਵੇ, ਤੁਸੀਂ ਉਸ ਨੂੰ ਅੱਗੇ ਉਸ ਨੂੰ ਜਿੱਤਣਾ। ਇਸ ਕਰਕੇ ਸਾਰਿਆਂ ਨਾਲ ਤੁਸੀਂ ਇਹ ਕੰਮ ਕਰਨਾ। ਦੂਸਰੀ ਜਿਹੜੀ ਚੀਜ਼ ਆ ਕਿ ਜੇਕਰ ਤੁਸੀਂ ਰੱਬੀ ਐਨਰਜੀ ਤੋਂ ਇਸ ਦੇ ਵਿੱਚ ਸਹਾਇਤਾ ਲੈਣੀ ਚਾਹੁੰਦੇ ਆ, ਤਾਂ ਉਹ ਵੀ ਆ ਕਿ ਬਹੁਤ ਤਰ੍ਹਾਂ ਦੇ ਜਿਹੜੇ ਹੈਗੇ ਆ ਇਸ ਤਰ੍ਹਾਂ ਦੀਆਂ ਜੁਗਤੀਆਂ, ਜਿਹਦੇ ਨਾਲ ਤੁਹਾਨੂੰ ਪ੍ਰਮਾਤਮਾ ਵੱਲੋਂ ਬਣਾਈ ਵੀ ਬੈਡ ਐਨਰਜੀ ਤੇ ਗੁੱਡ ਐਨਰਜੀ ਆ, ਉਹ ਉਹਨਾਂ ਦੀ ਤੁਹਾਨੂੰ ਪ੍ਰਾਪਤੀ ਹੁੰਦੀ ਹੈ, ਜਿਸ ਨਾਲ ਤੁਸੀਂ ਸੁੱਖ ਹੋਣਾ, ਦੁੱਖ ਨੂੰ ਦੂਰ ਕਰਨਾ, ਦੂਜਿਆਂ ਨੂੰ ਤੰਗ ਪਰੇਸ਼ਾਨ ਕਰਕੇ ਆਪ ਅੱਗੇ ਨਿਕਲਣਾ, ਇਹ ਸਾਰਾ ਕੁਝ ਚੱਲਦਾ ਹੈ। ਸਾਨੂੰ ਪਤਾ ਸਮਾਜ ਦੇ ਵਿੱਚ ਕਿਸ ਤਰ੍ਹਾਂ ਅਸੀਂ ਸ਼ੈਤਾਨੀ ਤਾਕਤਾਂ ਦਾ ਫਾਇਦਾ ਲੈਂਦੇ ਹਾਂ ਜਾਂ ਜਿਹੜੀਆਂ ਹੈਗੀਆਂ ਦੂਸਰੀਆਂ ਚੰਗੀਆਂ ਤਾਕਤਾਂ ਦਾ ਅਸੀਂ ਫਾਇਦਾ ਲੈਂਦੇ ਹਾਂ। ਪਰ ਇਹਦੇ ਨਾਲ ਇੱਕ ਗੱਲ ਕਲੀਅਰ ਕਰ ਲਿਓ ਜੀ, ਰੱਬ ਦੀ ਇਸ 'ਚ ਕੋਈ ਪ੍ਰਾਪਤੀ ਨਹੀਂ। ਜੇ ਉਹ ਵੀ ਪ੍ਰਾਪਤ ਕਰਨਾ ਚਾਹੁੰਦਾ, ਉਹਦੇ ਵੀ ਨੁਕਤੇ ਮੇਰੇ ਕੋਲੇ ਹਨ, ਬੜੇ ਤਰ੍ਹਾਂ ਦੇ ਮੰਤਰ ਆ, ਬੜੇ ਤਰ੍ਹਾਂ ਦਾ ਕੁਛ ਆ। ਪਰ ਜੇ ਉਹ ਵੀ ਤੁਸੀਂ ਮੇਰੇ ਨਾਲ ਗੱਲ ਕਰਨੀ ਤਾਂ ਫੋਨ ਨੰਬਰ ਹੁੰਦਾ ਮੇਰੇ ਨਾਲ, ਤੁਸੀਂ ਉਸ ਸੰਬੰਧ ਤੇ ਵੀ ਗੱਲ ਕਰ ਸਕਦੇ ਹੋ। ਪਰ ਮੇਰਾ ਤਾਂ ਇੱਕੋ ਹੀ ਮਨਸੂਬਾ, ਇੱਕੋ ਹੀ ਸੋਚ ਆ ਰੱਬੀ ਪਿਆਰ ਦੀ। ਜੇਕਰ ਤੁਸੀਂ ਦੁਨਿਆਵੀ ਕੋਈ ਵੀ ਚੀਜ਼ਾਂ ਪ੍ਰਾਪਤ ਕਰਨੀਆਂ ਤਾਂ ਉਹ ਜਿਸ ਤਰ੍ਹਾਂ ਸਿਕੰਦਰ ਵਰਗੇ ਲੋਕ ਜਿਨ੍ਹਾਂ ਨੇ ਦੁਨੀਆ ਵੀ ਜਿੱਤ ਲਈ ਸੀ, ਉਹ ਵੀ ਅਖੀਰ ਤੇ ਨਿਰਾਸ਼ ਗਏ ਆ, ਦੁਖੀ ਗਏ ਆ, ਉਵੇਂ ਹੀ ਤੁਸੀਂ ਵੀ ਦੁਖੀ ਹੀ ਜਾਣਾ, ਨਿਰਾਸ਼ ਹੀ ਜਾਣਾ, ਕਿਉਂਕਿ ਦੁਨੀਆ ਕਦੇ ਵੀ ਜਿੱਤੀ ਨਹੀਂ ਜਾ ਸਕਦੀ। ਕਿਉਂਕਿ ਜਿਸ ਦੁਨੀਆ ਨੂੰ ਤੁਸੀਂ ਜਿੱਤਣ ਦੀ ਕੋਸ਼ਿਸ਼ ਕਰਦੇ ਹੋ, ਉਹ ਸਾਰੀ ਦੁਨੀਆ ਵੀ ਜਿੱਤਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਸਾਰੇ ਇੱਕ ਦੂਜੇ ਨੂੰ ਪਿੱਛੇ ਕਰਨ ਦੇ ਚੱਕਰ ਦੇ ਵਿੱਚ, ਉਸ ਲੜਾਈ ਦੇ ਵਿੱਚ, ਉਸ ਜੰਗ ਦੇ ਵਿੱਚ ਚੱਲ ਰਹੇ ਆ। ਇਸ ਕਰਕੇ ਜੰਗ ਕਦੇ ਵੀ ਤੁਹਾਨੂੰ ਖੁਸ਼ੀ ਨਹੀਂ ਦਿੰਦੀ। ਇਸ ਕਰਕੇ ਫਿਰ ਮੈਂ ਕੀ ਗੱਲ ਕਰਦਾ, ਜੇ ਤੁਸੀਂ ਖੁਸ਼ ਰਹਿਣਾ, ਜੇਤੂ ਹੋਣਾ, ਤਾਂ ਆਪਣੇ ਆਪ ਨੂੰ ਪ੍ਰਮਾਤਮਾ ਦੇ ਹਵਾਲੇ ਕਰ ਦਿਓ। ਜਦੋਂ ਹੀ ਤੁਸੀਂ ਹਵਾਲੇ ਕਰਤਾ, ਤੁਸੀਂ ਜਿੱਤ ਜਾਣਾ। ਮਨ ਜਿੱਤਿਆ ਜੱਗ ਨੂੰ ਜਿੱਤਿਆ ਜਾ ਸਕਦਾ, ਮਨ ਜੀਤੇ ਜਗ ਜੀਤ। ਇਸ ਕਰਕੇ ਮਨ ਨੂੰ ਉਦੋਂ ਹੀ ਜਿੱਤਿਆ ਜਾ ਸਕਦਾ ਜਦੋਂ ਤੁਹਾਨੂੰ ਰੱਬ ਦੇ ਨਾਲ ਪਿਆਰ ਹੋ ਜਾਏਗਾ, ਤੇ ਜਦੋਂ ਪਿਆਰ ਹੋ ਜਾਏਗਾ ਤਾਂ ਤੁਸੀਂ ਸਭ ਕੁਝ ਸਰੈਂਡਰ ਕਰ ਦੇਣਾ। ਸਰੈਂਡਰ ਕਰ ਦੇਣ ਨਾਲ ਹੀ ਮਨ ਜਿੱਤਿਆ ਜਾਂਦਾ। ਫਿਰ ਤੁਸੀਂ ਕਿਸੇ ਵੀ ਜੰਗ ਦਾ ਹਿੱਸਾ ਨਹੀਂ ਹੋਵੋਗੇ, ਤੁਸੀਂ ਸ਼ਾਂਤ ਹੋ ਜਾਓਗੇ, ਖੁਸ਼ ਹੋ ਜਾਓਗੇ, Bismaad ਹੋ ਜਾਓਗੇ ਤੇ ਆਪਣੇ ਆਪ ਹੀ ਜੇਤੂ ਬਣ ਕੇ ਇਸ ਦੁਨੀਆ ਤੋਂ ਚਲੇ ਜਾਓਗੇ। ਇੱਕ ਗੱਲ ਫੇਰ ਯਾਦ ਕਰਾ ਦਿਆਂ, ਅਸੀਂ ਇਸ ਦੁਨੀਆ ਤੇ ਕਦੇ ਵੀ ਪਰਮਾਨੈਂਟ ਹਮੇਸ਼ਾ ਲਈ ਨਹੀਂ ਰਹਿਣਾ। ਅਸੀਂ ਕੁਝ ਸਮੇਂ ਲਈ ਆਏ ਹਾਂ, ਕੁਝ ਸਮੇਂ ਬਾਅਦ ਫੇਰ ਅਸੀਂ ਕਿਸੇ ਹੋਰ ਐਨਰਜੀ ਦੇ ਵਿੱਚ ਚਲੇ ਜਾਣਾ, ਕਿਉਂਕਿ ਅਸੀਂ ਐਨਰਜੀ ਹਾਂ, ਐਨਰਜੀ ਟਰਾਂਸਫਰ ਹੁੰਦੀ ਰਹਿੰਦੀ ਹੈ। ਅਸੀਂ ਹੋਰ ਕਿਸੇ ਐਨਰਜੀ ਵਿੱਚ ਟਰਾਂਸਫਰ ਹੋ ਜਾਣਾ, ਅਸੀਂ ਨਹੀਂ ਰਹਿਣਾ। ਇਸ ਕਰਕੇ ਜਿੰਨਾ ਚਿਰ ਇਸ ਸਰੀਰ ਦੇ ਵਿੱਚ ਰਹਿਣਾ, ਉਨਾ ਚਿਰ ਖੁਸ਼ੀ ਨਾਲ, ਆਨੰਦ ਨਾਲ, Bismaad ਹੋ ਕੇ ਰਹੋ, ਤੰਦਰੁਸਤ ਰਹੋ, ਖੁਸ਼ ਰਹੋ, Bismaad ਰਹੋ। ਸਭ ਨੂੰ ਸਤਿ ਸ੍ਰੀ ਅਕਾਲ।